ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਧੂਰੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵਹਿੜਾਂ ਵਾਂ। ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਤੇ ਇੱਕ ਗੱਭਣ ਤਿਆਰ ਤੇ ਵਹਿੜਾਂ ਵੀ ਸੂਈਆਂ ਸਵਾਈਆਂ ਵਾਂ। ਆਪਾਂ ਪਹੁੰਚੇ ਹਾਂ ਵੀਰ ਮੰਨੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਇਓ ਭਾਜੀ।
ਕੀ ਹਾਲ ਵੀਰ ਜੀ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਸਭ ਠੀਕ ਠਾਕ ਵੀਰ ਜੀ, ਆਪਣੇ ਸੁਣਾਓ ਤੁਸੀਂ?
ਵਧੀਆ ਵੀ, ਮਿਹਰਾਂ ਨੇ ਬਾਬੇ ਦੀਆਂ। ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਮੰਨਾ, ਪਿੰਡ ਧੂਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਸਤਾਨਵੇਂ ਅੱਠ ਉੱਨੀ ਛਿਆਲੀ ਜ਼ੀਰੋ ਪਚਾਨਵੇਂ।
ਠੀਕ ਆ ਜੀ। ਤੇ ਭਈਆ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੱਸਿਓ, ਕਿੰਨਵਾਂ ਸੂਆ ਸੂਈ ਆ?
ਪਹਿਲਾ ਸੂਆ ਸੂਈ ਵੀਰ ਜੀ।
ਠੀਕ ਆ, ਲਓ ਜੀ ਪਹਿਲਾ ਹੀ ਸੂਆ ਸੂਈ ਆ ਤੇ ਰਿੰਗ ਸਿੰਗ ਲੱਗਾ ਵਾ।
ਤੇ ਤੇ ਕੱਲ ਰਾਤ ਦੀ ਸੂਈ ਤੇ।
ਅੱਛਾ ਜੀ, ਜਵਾਕ ਹੀ ਜੇ?
ਕੱਟਾ ਨੂੰ ਮਗਰ ਇਹਦੇ ਜਿੱਲੇ ਨਾੜੂ ਦੇ
ਠੀਕ ਆ ਠੀਕ ਆ, ਲਓ ਜੀ ਮੇਲ ਕਾਫ ਜੇ, ਬਿਲਕੁਲ ਤਾਜ਼ਾ ਬੱਚਾ, ਗਿੱਲਾ ਨਾੜੂਗਾ। ਤੇ ਕਿੰਨਾ ਕੁ ਵੀਰ ਜੀ ਬੌਲਾ ਕੱਢਿਆ ਜੇ?
ਇਹਦੇ ਵੀਰ ਜੀ ਝੂਠ ਮਾਰੀ ਜਾਈਏ, ਛੇ ਸੱਤ ਕਿਲੋ ਹੋਊਗਾ ਸਰ।
ਅੱਛਾ ਜੀ।
ਦੋ ਚਵਾਈਆਂ ਹੋਈਆਂ, ਹੁਣ ਤੀਜੀ ਚੋਣੀ ਹੈ।
ਠੀਕ ਆ ਠੀਕ ਆ, ਲਓ ਜੀ ਛੇ ਤੋਂ ਸੱਤ ਲੀਟਰ ਜਿਹੜਾ ਬੌਲਾ ਵਾ ਤਿਆਰ ਆ, ਪਹਿਲਾ ਸੂਆ ਸੂਈ ਆ ਤੇ ਜੈਡ ਬਲੈਕ। ਖੋਲ ਦਿਓ ਵੀਰ ਜੀ। ਤੇ ਮੇਲ ਕਾਫ ਆ ਗਿਆ ਜੇ ਤੇ ਕੱਦ ਕੁੱਦ ਜਿਹੜਾ ਚੰਗਾ ਵਾ ਕਰਮ ਵਾਲੀ ਦਾ। ਤੇ ਕਿੰਨਾ ਕੁ ਵੀਰ ਜੀ ਕਰ ਜੂ ਦੁੱਧ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੀ ਐਵੇਂ ਝੂਠ ਮਾਰੀਏ, ਦਸ ਬਾਰਾਂ ਕਿਲੋ ਵਧੀਆ ਦੇਈ ਜਾਊਗੀ, ਦਸ ਤੋਂ ਬਾਹਰ ਦੇਈ ਜਾਊਗੀ।
ਠੀਕ ਆ ਠੀਕ ਆ, ਲਓ ਜੀ ਦਸ ਤੋਂ ਪਲੱਸ ਜਿਹੜਾ ਦੁੱਧ ਕੱਢੂਗੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਲੱਗਾ ਵਾ ਤੇ ਚੱਡਾ ਚੁੱਡਾ ਵੀ ਚਲੋ ਚੰਗਾ ਆ ਗਿਆ ਕਰਮ ਵਾਲੀ ਦਾ। ਤੇ ਕੱਦ ਤੇ ਹੁਣ ਸਿਰਫ ਤੀਜੀ ਚਵਾਈ ਹੋਣੀ ਹੈ, ਦੋਵਾਂ ਚਵਾ ਦੋ ਚਵਾਈਆਂ ਸਿਰਫ ਅਜੇ ਕੀਤੀਆਂ ਵੀਰ ਨੇ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਾਂ, ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ। ਬਈ ਦੰਦਾਂ ਜਾ ਕੇ ਜਵਾਨ ਆ?
ਇਹਦਾ ਛਿੱਕੀ ਵਾਲੇ ਦੰਦ ਭੰਨਣ ਦੀ ਹੈ।
ਠੀਕ ਹੈ ਠੀਕ ਆ, ਲਓ ਜੀ ਛਿੱਗੀ ਵਾਲੇ ਵੀਰ ਕਹਿੰਦਾ ਕਿ ਦੰਦ ਅਜੇ ਭੰਨਣ ਦੀ ਆ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਚਲੋ ਕੱਦ ਵੀ ਚੰਗਾ ਕਰ ਜਾਣਾ ਤੇ ਦੁੱਧੋਂ ਵੀ ਵੱਧ ਜਾਊਗੀ। ਚੱਡਾ ਚੁੱਡਾ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਨੇ ਆ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਸ਼ਾਨਦਾਰ ਆ ਗਿਆ ਵਾ, ਕੱਲਾ ਕੱਲਾ ਥਣ ਲੱਗਾ ਵਾ। ਕਿੰਨਾ ਕੁ ਮੁੱਲ ਵੀਰ ਜੀ ਇਹਦਾ?
ਝੋਟੀ ਦੇ ਵੀਰ ਜੀ ਇਹੋ ਜਿਹੇ ਮੁੱਲ ਤੇ ਰੋਜ਼ ਤੁਹਾਡੀਆਂ ਵੀਡੀਓ ਵੇਖਦੇ ਆ ਲੋਕੀ ਇੱਕ ਵੀਹ ਇੱਕ ਪੰਜੀ ਦੇ ਕਰਨ।
ਹਾਂਜੀ।
ਅਸੀਂ ਤੇ ਜਾਇਜ਼ ਹੀ ਦੇ ਦੇਣੀ ਐਵੇਂ।
ਕਿੰਨੇ ਕੁ ਦੀ?
ਇੱਕ ਪੰਜ ਦੀ ਦੇ ਦਈਏ।
ਨਹੀਂ ਜਾਇਜ਼ ਕਰੀਏ ਫਿਰ, ਹਜੇ ਨਹੀਂ ਹੋਈ ਜਾਇਜ਼।
ਨਹੀਂ ਜਾਇਜ਼?
ਹਾਂਜੀ।
ਪੂਰੇ ਦੀ ਦੇ ਦਈਏ ਫਿਰ।
ਕਰ ਦਈਏ ਅੰਦਰ।
ਕਿੰਨੀ ਕਰਦੀ ਹੈ ਫਿਰ?
ਪੰਜ ਛੱਡ ਦਈਏ।
ਪੂਰੇ ਨੱਬੇ ਦੀ ਦੇ ਦਾਂਗੇ ਫਿਰ।
ਨੱਬੇ ਹਜ਼ਾਰ ਦੀ?
ਨੱਬੇ ਦੀ ਦੇ ਦਾਂਗੇ।
ਠੀਕ ਹੈ, ਲਓ ਜੀ ਨੱਬੇ ਹਜ਼ਾਰ ਦੀ, ਬਿਲਕੁਲ ਸਹੀ ਗੱਲ ਹੈ ਜੀ, ਨੱਬੇ ਹਜ਼ਾਰ ਦੀ ਬਿਲਕੁਲ।
ਮਿਲਦੇ ਨਹੀਂ ਉਦਾਂ।
ਚਲੋ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਕਰਤਾ ਵਾ।
ਜਦੋਂ ਦੁੱਧ ਦੇ ਵਾਲੀ ਝੋਟੀ ਆ, ਪੂਰੀ ਪਛਾੜੀ ਨੂੰ ਲੱਗੀ ਝੋਟੀ।
ਠੀਕ ਹੈ ਠੀਕ ਹੈ। ਤੇ ਚੱਡਾ ਚੁੱਡਾ ਚਲੋ ਚੰਗਾ ਵਾ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਕੱਲਾ ਕੱਲਾ ਵਾ। ਤੇ ਬਾਈ ਦੂਜੇ ਨੰਬਰ ਤੇ ਦੱਸਿਓ। ਹਾਂ।
ਤੀਜਾ ਸੂਆ ਸੂਣਾ ਤੇ ਵੀਰ ਜੀ ਮੱਝ ਨੇ।
ਅੱਛਾ ਜੀ।
ਅੱਜ ਸੂਪੇ ਪਾ ਸਵੇਰੇ ਸੂਪੇ ਪੂਰੀ ਤਿਆਰ ਆ ਮੱਝ।
ਠੀਕ ਹੈ, ਲਓ ਜੀ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ। ਕਿੰਨੇ ਕੁ ਦੁੱਧ ਵਾਲੀ ਭਾਜੀ ਇਹ?
ਥਣ ਬਹਾਨਾ ਵੇਖ ਕੇ ਭਾਵੇਂ ਤੈਨੂੰ ਅਠਾਰਾਂ ਉੱਨੀ ਕਿਲੋ ਕਹਿ ਦੋ।
ਹਾਂਜੀ।
ਅਵਲ ਉਹ ਗੱਲ ਤੱਕ ਆਪਾਂ ਕਹਿਣੀ ਹੈ।
ਹਾਂਜੀ।
ਦੁੱਧ ਦੇ ਵੀਰ ਜੀ ਚੌਦਾਂ ਪੰਦਰਾਂ ਕਿਲੋ ਹੀ ਬੜਾ ਹੁੰਦਾ ਮੱਝ ਥੱਲੇ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਕਹਿਣ ਨੂੰ ਭਾਵੇਂ ਜਿੰਨਾ ਮਰਜ਼ੀ ਕੋਈ ਕਹੀ ਜਾਵੇ, ਜਦੋਂ ਚੋਈਏ ਫੇਰ ਪਤਾ ਲੱਗਦਾ।
ਨਹੀਂ ਨਹੀਂ ਸਹੀ ਗੱਲ ਆ ਜੀ, ਪੰਡਾਂ ਪਾਈਆਂ ਵਾ, ਸਹੀ ਗੱਲ ਆ ਜੀ। ਲਓ ਜੀ ਤੀਜਾ ਸੂਆ ਸੂਣਾ ਜੇ ਤੇ ਇਹ ਵੀ ਜੈਡ ਬਲੈਕ ਆ ਗਈ। ਖੋਲ ਦਿਓ ਭਾਜੀ ਇਹਨੂੰ ਵੀ। ਤੇ ਬਿਲਕੁਲ ਹਿਸਾਬ ਨਾਲ ਤਿਆਰ ਹੀ ਆ, ਅੱਜ ਸੂਫੇ ਦਿਹਾੜੀ ਡੰਗ ਤੱਕ ਸੂਪਣਾ।
ਤੇ ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਮਿਲਕ ਰਿਕਾਰਡ ਆ ਕਰਮ ਵਾਲੀ ਦਾ। ਸਿੰਗ ਸੁੰਗ ਇਹਨੂੰ ਵੀ ਚੰਗਾ ਲੱਗਾ ਵਾ ਕਰਮ ਵਾਲੀ ਨੂੰ। ਚਲੋ ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ ਆ, ਦੁੱਧ ਚੰਗਾ ਕੱਢੀ ਜਾਊਗੀ। ਵੇਖ ਸਕਦੇ ਜੇ ਐਚ ਐਫ ਗਾਂ ਵਰਗਾ ਹਵਾਨਾ ਲੱਗਾ ਵਾ ਤੇ ਥਣ ਵੀ ਜਿਹੜਾ ਕੱਲਾ ਕੱਲਾ ਚੌਵਾਂ ਨੁੱਕਰਾਂ ਦੇ ਐਨ ਪੀੜੀ ਦੇ ਪਾਵੇਂ ਵਰਗਾ ਥਣ ਆ, ਬਿਲਕੁਲ ਤਿਆਰ ਪਰ ਤਿਆਰ ਹੀ ਹੈ ਕਰਮ ਵਾਲੀ। ਤੀਸਰਾ ਸੂਆ ਭਾਜੀ?
ਤੀਜਾ ਸੂਆ ਵੀਰ ਜੀ।
ਠੀਕ ਹੈ, ਲਓ ਜੀ ਤੀਸਰਾ ਸੂਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ। ਲਓ ਜੀ ਬੰਦ, ਕੋਈ ਗੱਲ ਨਹੀਂ, ਪੰਡਾਂ ਪਾਈਆਂ ਕਰਮ ਵਾਲੀ ਨੇ ਤੇ ਸੂਣ ਤੱਕ ਅਜੇ ਹੋਰ ਖੁੱਲ ਜਾਣਾ ਮੰਨੇ। ਤੇ ਅਗਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਵਾ। ਤੇ ਇਹਦਾ ਕਿੰਨਾ ਕੁ ਮੁੱਲ ਭਾਜੀ?
ਮੁੱਲ ਤੇ ਵੀਰ ਜੀ ਭਾਈ ਦਾ ਇੱਕ ਤੀਹ ਕਰ ਲਓ, ਇੱਕ ਪੈਂਤੀ ਕਰ ਲਓ, ਤਾਂ ਵੀ ਜਾਇਜ਼ ਹੈ ਮੱਝ ਦੇ ਦੁੱਧ ਦੇ ਹਿਸਾਬ ਨਾਲ।
ਅੱਛਾ ਜੀ, ਹਾਂਜੀ,
ਮੱਝ ਇਹਦਾ ਇੱਕ ਵਾਰੀ ਥਣ ਬਹਾਨਾ ਵਿਖਾ ਲਓ ਮੱਝ ਦਾ, ਇਹਨੂੰ ਅਸਲੀ ਕਹਿੰਦੇ ਮੰਜੀ ਦੇ ਪਾਵੇ ਦੇ ਥਣ।
ਠੀਕ ਹੈ ਠੀਕ ਹੈ। ਲਓ ਜੀ ਫੇਰ ਚੈੱਕ। ਬਿਲਕੁਲ ਬਿਲਕੁਲ ਸਹੀ ਗੱਲ।
ਐਵੇਂ ਲੋਕੀ ਏਡੇ ਏਡੇ ਥਣ ਹੁੰਦੇ, ਕਹਿੰਦੇ ਆ ਵੇਖੋ ਜੀ ਮੰਜੀ ਦੇ ਪਾਵੇ ਇਹਦੇ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਇਹ ਆਹ ਰੋ ਅਸਲੀ ਮੰਜੀ ਵਾਲੇ ਪਾਵੇ।
ਲਓ ਜੀ ਚੱਡਾ ਚੰਗਾ ਵਾ, ਥਣ ਵੀ ਚੰਗਾ ਵਾ। ਤੇ ਇਹ ਕਿੰਨੇ ਕੁ ਦੀ ਦੇ ਦੇਣੀ ਆ?
ਇੱਕ ਦਸ ਦੀ ਦੇ ਦਈਏ,
ਇਹ ਵੀ ਜਾਇਜ਼ ਹੀ ਕਰ ਦਈਏ ਇਹਦਾ ਵੀ।
ਜਾਈ ਕਰ ਦਈਏ,
ਹਾਂਜੀ,
ਪੰਜ ਦੀ ਦੇ ਦਈਏ ਫਿਰ।
ਇੱਕ ਪੰਜ ਹੋਰ ਕਰ ਦਈਏ। ਹਾਂ ਨਹੀਂ ਕਰ ਦਈਏ, ਜਿੱਥੇ ਕਿ ਛੋੜ ਹੀ ਕਰਨੀ ਜੇ।
ਲੱਖ ਜੋ ਦੋ ਛੋਟ ਛੱਡ ਬਈ ਯਾਰ ਦੀ ਮਿਲਣੀ ਨਹੀਂ ਉਹਦਾ ਇਹੋ ਜੀ
ਅਠਾਨਵੇਂ। ਬਿਲਕੁਲ, ਲਓ ਜੀ ਅਠਾਨਵੇਂ ਹਜ਼ਾਰ ਦੀ ਤੇ ਪੰਡਾਂ ਪਾਈਆਂ ਵਾ। ਚਲੋ ਮੌਕੇ ਤੇ ਹੋਰ ਮਾਨਤਾਨ ਕਰ ਦਿਓ ਵੀਰ ਜੀ।
ਕਰਦਾ ਨਹੀਂ ਕੋਈ ਗੱਲ।
ਠੀਕ ਹੈ, ਲਓ ਜੀ ਮੌਕੇ ਤੇ ਵੀਰ ਕਹਿੰਦਾ ਕਿ ਮਾਨਤਾਨ ਜ਼ਰੂਰ ਕਰਾਂਗੇ। ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ। ਤੇ ਤੀਜੇ ਨੰਬਰ ਤੇ ਆ ਗਈ ਵੈੜ। ਦੱਸਿਓ ਭਾਜੀ ਆ ਵੈੜ ਦੇ ਬਾਰੇ।
ਦੂਜਾ ਸੂਆ ਤੋਂ ਸੂਈ ਨੂੰ ਦਿਨ ਦਸ ਪੰਦਰਾਂ ਹੋਏ ਤੋਂ ਪੰਦਰਾਂ ਕਿਲੋ ਦੁੱਧ ਦੇ ਇਸ ਟਾਈਮ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ ਦਿਨ ਵੀ ਦਸ ਪੰਦਰਾਂ ਹੋ ਗਏ ਤੇ ਪੰਦਰਾਂ ਲੀਟਰ ਹੀ ਦੁੱਧ ਤਿਆਰ ਆ। ਤੇ ਦੂਸਰਾ ਸੂਆ?
ਦੂਜਾ ਸੂਆ, ਕੋਈ ਰੱਸੀ ਰੱਸੀ ਨਹੀਂ ਪਾਉਣੀ, ਉਦਾਂ ਹੀ ਚੋਣੀ ਹੈ।
ਅੱਛਾ ਜੀ,
ਮਗਰ ਵੱਛੀ ਦਾ ਉਹ ਚਿੱਟੇ ਰੰਗ ਦੀ।
ਠੀਕ ਹੈ ਜੀ। ਫੀਮੇਲ ਕਾਫ ਜੀ ਇੱਧਰ ਬੱਧਾ ਵੀਰ ਨੇ ਆ, ਉਹ ਦੇਖ ਸਕਦੇ ਤੁਸੀਂ। ਤੇ ਪੰਦਰਾਂ ਕੁ ਦਿਨ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਹੋ ਗਿਆ ਵਾ ਤੇ ਪੰਦਰਾਂ ਲੀਟਰ ਦੁੱਧ ਤਿਆਰ ਆ। ਤੇ ਖੋਲ ਦਿਓ ਵੀਰ ਜੀ ਇਹਨੂੰ ਵੀ। ਕੱਦ ਕੁੱਦ ਵੀ ਦੇਖ ਸਕਦੇ ਜੀ ਤੁਸੀਂ, ਚੰਗਾ ਆ ਗਿਆ ਵਾ। ਚਲੋ ਹੈ ਵੀ ਕ੍ਰੋਸ ਪਾਉਣ ਦੇ ਵਿੱਚ ਆ, ਚਲੋ ਫੈਟ ਕੁਆਲਿਟੀ ਵੀ ਚੰਗੀ ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ। ਇਹ ਕਿੰਨਾ ਕੁ ਵੀਰ ਜੀ ਕਰ ਜੂਗੀ?
ਦੁੱਧ ਵਧਾ ਜੂ ਸੋਲਾਂ ਕਿਲੋ ਵੀਰ ਜੀ, ਸੋਲਾਂ ਸਤਾਰਾਂ ਕਿਲੋ ਦੇਈ ਜਾਊ।
ਅੱਛਾ ਜੀ, ਠੀਕ ਲਓ ਜੀ ਸੋਲਾਂ ਸਤਾਰਾਂ ਲੀਟਰ ਦੇ ਆਸ-ਪਾਸ ਦੁੱਧ ਭਰੂਗੀ ਕਰਮ ਵਾਲੀ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ, ਗਾਂ ਰੁੱਤ ਵੀ ਚਲੋ ਇਹਨਾਂ ਦੀ ਆ, ਕੋਈ ਸਟਾਲੇ ਸਟੂਲੇ ਗਾਂ ਚਲੋ ਸੇਵਾ ਕਰੂ ਕੋਈ ਚੰਗੀ ਤੇ ਦੁੱਧ ਚੰਗਾ ਕੱਢੀ ਜਾਣਾ। ਥਣ ਥੁਣ ਤੁਸੀਂ ਵੇਖ ਸਕਦੇ ਜੀ, ਇਹਨੂੰ ਵੀ ਕੱਲਾ ਕੱਲਾ ਹੀ ਲੱਗਾ ਵਾ।
ਚਵਾਈ ਬੜੀ ਚੰਗੀ ਵੀਰ ਜੀ।
ਅੱਛਾ ਜੀ, ਇਹਦਾ ਕਿੰਨਾ ਕੁ ਮੁੱਲ ਆ?
ਹਾਂਜੀ, ਦੇ ਦਈਏ ਬਾਹਠ ਹਜ਼ਾਰ ਦੀ।
ਬਾਹਠ ਦੀ ਕਰ ਦਈਏ ਵੀ। ਹਾਂ ਨਹੀਂ ਫਿਰ
ਸੱਠ ਦੀ ਦੇ ਦਈਏ।
ਕਰ ਦੋ ਜੈਸਨ ਹੋਈ ਜਿੱਥੇ ਕਿ ਛੱਡਣੀ ਜੇ।
ਦੋ ਹੋਰ ਛੱਡ ਦੋ, ਛਪੰਜਾ ਦੀ ਦੇ ਦਾਂਗੇ।
ਠੀਕ ਹੈ, ਲਓ ਜੀ, ਅਠਵੰਜਾ ਹਜ਼ਾਰ ਦੀ ਜੇ ਤੇ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਤੇ ਚੌਥੇ ਨੰਬਰ ਤੇ ਭਾਈ ਦੱਸਿਓ।
ਤਿੰਨ ਥਣ ਦੇ ਵੀਰ ਜੀ, ਹਫਤਾ ਸੂਈ ਨੂੰ ਹੋਏ ਮਗਰ ਵੱਛੀ ਦੇ।
ਅੱਛਾ ਜੀ, ਠੀਕ ਹੈ ਜੀ, ਫੀਮੇਲ ਕਾਫ ਜਿਹਦੇ ਪਿੱਛੇ ਉਹ ਜਿਹੜਾ ਖਲੋਤਾ ਜੇ।
ਨਹੀਂ, ਜਿਹੜੇ ਬੈਠੀ ਆ।
ਠੀਕ ਹੈ, ਜਿਹੜੀ ਬੈਠੀ ਜੇ ਵਾਈਟ ਜੇ ਕਲਰ ਦੀ, ਉਹ ਫੀਮੇਲ ਕਾਫ ਜੇ।
ਤੇ ਥੱਲੇ ਛੱਡਣ ਦੀ ਨੀ ਲੋੜ ਪੈਂਦੀ, ਉਦਾਂ ਭਾੜਾ ਪਾਏ ਦੁੱਧ ਚੋਲੀ ਦੀ ਹੈ।
ਅੱਛਾ ਜੀ,
ਆ ਤੇ ਦੁੱਧ ਸੱਤ ਅੱਠ ਕਿਲੋ ਹੈਗਾ ਤੇ
ਠੀਕ ਹੈ, ਲਓ ਜੀ, ਸੱਤ ਅੱਠ ਲੀਟਰ ਜਿਹੜਾ ਦੁੱਧ ਹੈ। ਤੇ ਸੂਆ ਕਿੰਨਵਾਂ ਸੂਈ?
ਸੂਆ ਕੋਈ ਦੂਜਾ ਲਾ ਲਓ, ਕੋਈ ਤੀਜਾ ਲਾ ਲਓ ਵੀਰ ਜੀ।
ਠੀਕ ਹੈ, ਲਓ ਜੀ, ਆਪਣੀ ਸਮਝ ਨਾਲ ਹੀ ਲਾ ਲਏ, ਕੋਈ ਦੂਜਾ ਲਾ ਲੇ, ਤੀਜਾ ਲਾ ਲੇ। ਤੇ ਤਿੱਲੜ ਜੇ ਬਹਿਣੀ ਤੋਂ ਦੂਜਾ ਸਾਈਡ ਅਗਲਾ ਜਿਹੜਾ ਤਿੱਲੜ ਹੈ ਹਨਾ, ਤਿਲ ਆ।
ਤਿੱਲੜ
ਇਹ ਜਮਾਂਦਰੂ ਵੀ ਆ ਕਿ ਜਾਂ?
ਘਰ ਵਾਲੇ ਤਾਂ ਕਹਿੰਦੇ ਜਮਾਂਦਰੂ ਹੀ ਆ, ਜਿੱਦਾਂ ਮਰਜ਼ੀ ਲਾ ਲਓ, ਹੈ ਜੋ ਤਿੱਲੜ ਆ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਥਣ ਥੁਣ ਤੁਸੀਂ ਵੇਖ ਸਕਦੇ ਜੇ, ਗਿੱਠ ਗਿੱਠ ਦੇ ਹਿਸਾਬ ਨਾਲ ਲੱਗਾ ਵਾ।
ਹਾਂਜੀ,
ਤੇ ਤਿੱਲੜ ਜੇ ਅਗਲੇ ਸਾਈਡ ਦੀ ਤੇ ਬਹਿਣੀ ਤੋਂ ਦੂਜਾ ਸਾਈਡ ਆਪਾਂ ਕਹਿ ਸਕਦੇ ਇੱਕ ਬਹਿਣੀ ਵਾਲਾ। ਤੇ ਦੁੱਧ ਸੱਤ ਅੱਠ ਲੀਟਰ ਹੀ ਆ।
ਇਹ ਸੂਈ ਤਾਜੀ, ਉਹਦਾ ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਤੇ ਅੱਛਾ ਜੀ, ਇਹ ਕਿੰਨਾ ਕਰ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਚਾਰੂ ਚਾਰੂ ਬੜੀ ਵੀਰ ਜੀ, ਹਰਿਆ ਹਰਿਆ ਪੀਂਦਾ ਰਿਹਾ ਦੁੱਧ, ਨੌ ਦਸ ਕਿਲੋ ਦੇਈ ਜਾਊ।
ਠੀਕ ਹੈ, ਲਓ ਜੀ, ਨੌ ਦਸ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਤੇ ਚਲੋ ਇਹਦਾ ਰੇਟ ਆਪਾਂ ਵੀਰ ਕੋਲੋਂ ਜਾਇਜ਼ ਕਰਾ ਦਾਂਗੇ। ਇਹ ਕਿੰਨੇ ਕੁ ਦੀ ਦੇ ਦੇਣੀ ਵੀਰ ਫਿਰ?
ਇਹ ਮੁਫਤ ਦੇ ਦੇਣੀ ਆ ਹਿਸਾਬ ਦੀ।
ਕਿੰਨੇ ਕੁ ਦੀ
ਆਫਰ
ਆਫਰ ਲਾ ਦੇਣੀ ਤੇ
ਆਫਰ ਲਾ ਲਓ, ਪੰਦਰਾਂ ਹਜ਼ਾਰ ਦੀ ਦੇ ਦਈਏ।
ਨਹੀਂ ਜਾਇਜ਼
ਕਰੀਏ ਜਾਇਜ਼ ਫਿਰ?
ਅਜੇ ਗਲਤ ਆ
ਕਰਦੇ ਨਹੀਂ ਨਹੀਂ ਕੋਈ ਨਹੀਂ ਕਰਦੇ ਗਾ ਆਫਰ ਲਾ ਦੇ ਲਾਸਟ ਤੇ।
ਨਹੀਂ ਕਰ ਦੋ, ਹਾਂ ਨਾ ਚਲੋ।
ਤੇ ਤੇਰਾਂ ਹਜ਼ਾਰ ਦੀ ਦੇਣਾ ਜਾਂ ਤੇਰਾਂ ਤੇਰਾਂ ਤੋਲ ਦੋ
ਤੇਰਾਂ ਦੀ ਜ਼ਿਆਦਾ ਹਜ਼ਾਰ ਹੋਰ ਕਰ ਦੇਗੇ ਆ ਕਰ ਤੂੰ, ਕੋਈ ਨਹੀਂ।
ਠੀਕ ਹੈ, ਲਓ ਜੀ, ਤੇਰਾਂ ਹਜ਼ਾਰ ਦੀ ਸੱਜਰ ਸੂਈ ਜੇ, ਬਾਰਾਂ ਦੀ, ਬਾਰਾਂ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ, ਬਿਲਕੁਲ ਤਾਜੀ।
ਤੇ ਜੋੜਾ ਹੀ ਸੱਤਰ ਹਜ਼ਾਰ ਦਾ ਦੇ ਦਾਂਗੇ ਹਨਾ ਵੀ।
ਤੇ ਅੱਧੇ ਦਾ ਹੀ ਆ ਜੋੜਾ ਸੱਤਰ ਦਾ।
ਲਓ ਜੀ, ਜੋੜਾ ਜੇ ਕਿ ਵੀਰ ਭਰਾ ਦੇ ਫਿੱਟ ਆਉਂਦਾ ਤੇ ਸੱਤਰ ਹਜ਼ਾਰ ਦਾ ਬਾਈ ਕਹਿੰਦਾ ਕਿ ਦੇ ਦਿਆਂਗੇ।
ਉਹ ਸੱਤਰ ਦਾ ਹੋਰ ਵੀ ਹਜ਼ਾਰ ਮਾਨ ਜੋੜੇ ਚੋਂ ਤੇ ਜੇ ਕੱਲੀ ਬਾਰਾਂ ਦੀ।
ਠੀਕ ਠੀਕ ਹੈ, ਠੀਕ ਹੈ, ਜੇ ਕਿਸੇ ਦੇ ਇਕੱਲੀ ਫਿੱਟ ਆਉਂਦੀ ਤੇ ਬਾਰਾਂ ਹਜ਼ਾਰ।
ਉਹਦਾ ਮਾੜੀ ਨਹੀਂ ਤਾਜੀ ਸੂਈ ਤੇ
ਖੋਲ ਕੇ ਵਿਖਾ।
ਨਹੀਂ ਨਹੀਂ, ਕੋਈ ਸ਼ੱਕ ਹੀ ਨਹੀਂ ਰੇ, ਕੋਈ ਸ਼ੱਕ ਨਹੀਂ, ਖੋਲ ਕੇ ਵੀ ਵਿਖਾ ਦਿੰਨੇ ਆ।
ਅੱਠ ਨੌ ਕਿਲੋ ਇਹ ਤੇਰੀ ਬੁੱਢ ਰਿਆ, ਅੱਠ ਨੌ ਕਿਲੋ ਦੁੱਧ ਦੇਈ ਜੇ ਤੇ ਅੱਜ ਕੱਲ੍ਹ ਪੰਜਾਹ ਰੁਪਏ ਕਿਲੋ ਦੁੱਧ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਸੀਲਸ ਲੱਗ ਗਿਆ ਵੈਸੇ ਤੇ ਥਣ ਥੁਣ ਜਿਹੜਾ ਮੁੱਠੀਦਾਰ ਲੱਗਾ ਵਾ। ਤੇ ਬਾਈ ਕਹਿੰਦਾ ਕਿ ਬਾਰਾਂ ਹਜ਼ਾਰ ਦੀ ਦੇ ਦਿਆਂਗੇ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਨੌ ਦਸ ਲੀਟਰ ਦੇ ਆਸ-ਪਾਸ ਕੱਢੀ ਜਾਣਾ ਕਰਮ ਵਾਲੀ ਨੇ, ਚੰਗੀ ਆ। ਬਿਲਕੁਲ ਹੀ ਨੋਰਮਲ ਰੇਟ ਕਰਤਾ ਵਾ ਹਿਸਾਬ ਨਾਲ ਵੀਰ ਨੇ ਇਹਦਾ। ਤੇ ਮਗਰ ਵੀ ਇਹਦੇ ਫੀਮੇਲ ਕਾਫ, ਬਿਲਕੁਲ ਹੀ ਇਹਦਾ ਨੋਰਮਲ ਆ। ਤੇ ਉਹ ਵੀਰ ਜੀ ਵੇਖੀ ਦੂਜੀ?
ਉਹ ਵੱਡੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਚੈੱਕ ਕਰ ਸਕਦੇ, ਥੋੜਾ ਜਿਹਾ ਡਰਦੀ ਆ। ਬਾਕੀ ਪਸ਼ੂ ਵੀਰ ਦੇ ਕੋਲ ਚੰਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।